ਪਹਿਲਾਂ ਆਂਦੇ ਹਾਂ ਨਹੀਂ ਨਹੀਂ ਆਪੇ ਲਾਈਆਂ ਨਹੀਂ ਆਪੇ ਲਾਈਆਂ ਚੂੜੀਆਂ ਇਹ ਇੱਕ ਲਾਤੀ ਆ ਇੱਕ ਪਾਤੀ ਉਹਦੇ ਵਿੱਚ ਇਹ ਦੂਜੀ ਵਿਲਾਤੀ ਆ ਲਾਤੀ ਦੂਜੀ ਵੀ ਉਹ ਉਹ ਕੁਛ ਕੱਢਿਆ ਉਹ ਰਮਾਲ ਉਹ ਰਮਾਲ ਕੱਢਿਆ ਉਹਨੇ ਦੂਜਾ ਕੱਢਿਆ ਨਾ ਇਹ ਕਾਹ ਚ ਜਾਈਏ ਉਹ ਚੂੜੀਆਂ ਤੇ ਉਹਨੇ ਜਨਾਨੀ ਨੇ ਪਹਿਲਾਂ ਹੀ ਫੜ ਲਈਆਂ ਤੁਹਾਡੇ ਕੋ ਤਾਨੂੰ ਨਹੀਂ ਪਤਾ ਲੱਗਾ ਹਾਂ ਜਨਾਨੀ ਨੇ ਪਾ ਲਈ ਫੜਨੀ ਆ ਉਹਨੇ ਕੱਲਾ ਕਾਗਜ਼ ਲਏ ਨਾ ਹਾਂ ਉਹਨੇ ਕਾਗਜ਼ ਫੋਲਡ ਕਰਤਾ ਮੈਂ ਜਿਹੇ ਚ ਕਾਗਜ਼ ਕੱਢੇ ਕਾਗਜ਼ ਫੋਲਡ ਕਰਤਾ ਹਾਂ ਚੂੜੀਆਂ ਜਨਾਨੀ ਕੋਲ ਕਾਗਜ਼ ਫੋਲਡ ਕਰਕੇ ਮੰਮੀ ਨੂੰ ਦੇ ਦਿੱਤਾ ਇਹ ਉਹ ਕਰ ਲਈਆਂ ਰਮਾਲ ਦੇ ਵਾਂ ਕੀ ਫੁੱਲਣਦੇ ਆ ਇਹ ਰਮਾਲ ਦਿੱਤਾ ਹੀ ਮੰਮੀ ਨੇ ਮੁੰਦਰੀ ਵੀ ਲਾਤੀ ਉਹ ਇਹ ਮੁੰਦਰੀ ਦੀ ਹੈ ਤੀ ਕਾਵਿਆ ਦੇਖ ਲੈ ਦੇਖਦੀ ਪਈ ਆ ਪਰ ਕਾਵਿਆ ਵੀ ਚੱਲ ਕੇ ਕੀ ਕਰਦੇ ਨੇ ਨਹੀਂ ਪਤਾ ਬੱਚੇ ਨੂੰ ਨਿਆਣੇ ਨੂੰ ਕੀ ਪਤਾ ਮੇਰਾ ਨਾਮ ਮੀਨੂਆ ਐ ਮੇਰੇ ਮਦਰ ਇਨ ਲਾ ਹੈ ਇਹਨਾਂ ਦਾ ਨਾਮ ਲਲਿਤਾ ਆਸੀਂ ਪੁਰਾਣਾ ਬੱਸ ਸਟੈਂਡ ਜੀਟੀ ਰੋਡ ਪੁਰਾਣੀ ਸਬਜ਼ੀ ਮੰਡੀ ਦੇ ਨੇ ਆ ਬੱਸ ਮੰਮੀ ਓਦਾਂ ਹੀ ਬੈਠੇ-ਬੈਠੇ ਖਾਣਾ ਖਾ ਰਹੇ ਸੀ ਖਾਣਾ ਖਾ ਕੇ ਮੰਮਾ ਕਹਿੰਦਾ ਕਿ ਆਚਾਰ ਲੈਣ ਨੇ ਆ ਕਿ ਆਚਾਰ ਪਾ ਲੈਣੇ ਆ ਸਾਹਮਣੇ نیچے ਹੀ ਸਾਡੇ ਆਚਾਰ ਮਿਲਦੇ ਆ نیچے ਆਚਾਰ ਲੈਣ ਗਏ ਆ ਬੱਸ ਅੰਬ ਲੈਣ ਗਏ ਆ ਕਿ ਅੰਬ ਲੈਣੇ ਆ ਹਜੇ نیچے ਗਏ ਹੀ ਆ ਤੇ ਇੱਕ ਬੰਦਾ ਮਿਲਿਆ ਵਾ ਬੰਦੇ ਨੇ ਵੱਲ ਤੋਂ ਇਹ ਕਿਹਾ ਵਾ ਕਿ ਮੈਨੂੰ ਮੈਂ ਹਰਦਵਾਰੋਂ ਆਇਆ ਵਾਂ ਮੈਨੂੰ ਬਵਾਸੀਰ ਦੀ ਬਿਮਾਰੀ ਆ ਤੇ ਇੱਥੇ ਕੋਈ ਮਤਲਬ ਕੋਈ ਦੁਕਾਨ ਹੈਗੀ ਆ ਤਾਂ ਦੱਸੋ ਮੰਮੀ ਨੇ ਪਤਾ ਨਹੀਂ ਕਾਲਜ ਰੋਡ ਵਾਲ ਦੱਸਿਆ ਜਾਂ ਅੱਧਾ ਦੱਸ ਦਿੱਤਾ ਨਾਲ ਮੇਰੀ ਛੋਟੀ ਬੇਟੀ ਕਾਵਿਆ ਸੀ ਉਹ ਗਈ ਸੀ ਨਾਲ ਤੇ ਉਹਨਾਂ ਨੇ ਮੰਮੀ ਦੇ ਸਿਰ ਤੇ ਹੱਥ ਰੱਖਤਾ ਹੱਥ ਰੱਖ ਕੇ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਇੱਕ ਨਾਲ ਲੇਡੀ ਸੀ ਉਹਨਾਂ ਨੇ ਮਤਲਬ ਐਦਾ ਹੀ ਗੱਲਾਂ ਵਿੱਚ ਮੰਮੀ ਨੂੰ ਲਾਇਆ ਕਿ ਪੰਜੇ ਮਤਲਬ ਆਂਬ ਕਿੱਥੋਂ ਲੰਦੇ ਹੋ ਕਿੱਦਾਂ ਮਤਲਬ ਐਸਾ ਗੱਲਾਂ ਵਿੱਚ ਲਾ ਕੇ ਫਿਰ ਉਹ ਜੈਨਸ ਨੇ ਮੰਮੀ ਦੇ ਸਿਰ ਤੇ ਹੱਥ ਰੱਖਿਆ ਮੰਮੀ ਨੂੰ ਨਹੀਂ ਪਤਾ ਲੱਗਾ ਉਹ ਵਾਪਿਸ ਜੁੱਕੋ ਬੈਂਕ ਦੀ ਪੌੜੀਆਂ ਗਈਆਂ ਉੱਥੇ ਉਹਨਾਂ ਨੂੰ ਬਿਠਾ ਕੇ ਉਹਨਾਂ ਦੀ ਬਾਰ ਬਾਰ ਗਰਾਂਮ ਦੀਆਂ ਚੂੜੀਆਂ ਵਾਂ ਉਹ ਲਵਾਈਆਂ ਮੁੰਦਰੀ ਹੀ ਉਹ ਲਵਾਈਏ ਪੋਰਕਾਂ ਦੇ ਪੈਸੇ ਗਏ ਤੇ ਇਹਦੇ ਵਿੱਚ ਪਾ ਦੋ ਮੰਮੀ ਕੋ 20 ਰੁਪਏ ਗਏ ਇਹ ਚਾਰ ਮਤਲਬ ਅੰਬ ਕਟਵਾਏ ਸੀ ਉਹ ਉਹਦੇ 20 ਰੁਪਏ ਲੈ ਕੇ ਗਏ ਸੀ ਉਹ 20 ਰੁਪਏ ਵਿੱਚ ਪਾਏ ਆ ਤੇ ਉਹ ਸੰਘਾ ਕੇ ਮੰਮੀ ਦੀਆਂ ਚੂੜੀਆਂ ਲਾ ਕੇ ਲੈ ਕੇ ਨੇ ਤੇ ਹੁਣ ਐਫ ਆਰ ਮਤਲਬ ਸਟੇਟਮੈਂਟ ਲਖਵਾਈ ਦੀ ਆ ਥਾਣੇ ਸਟੇਟਮੈਂਟ ਸਾਨੂੰ ਐਚਓ ਸਾਹਿਬ ਨੇ ਕਿਹਾ ਵਾ ਕਿ ਅਸੀਂ ਤੁਹਾਨੂੰ ਮਤਲਬ ਜਲਦੀ ਤੋਂ ਜਲਦੀ ਬੰਦੇ ਫੜ ਕੇ ਅਸੀਂ ਤੁਹਾਨੂੰ ਮਤਲਬ ਕੀ ਵਿਸ਼ਵਾਸ ਦਵਾਇਆ ਵਾ ਕਿ ਅਸੀਂ ਉਹ ਬੰਦੇ ਫੜ ਕੇ ਤੇ ਪਤਾ ਕਰਕੇ ਤੁਹਾਨੂੰ ਦੱਸ ਦਵਾਂਗੇ ਬਾਕੀ ਉਹਨਾਂ ਨੇ ਜੋ ਵੀ ਵੀਡੀਓ ਸੀ ਕੈਮਰੇ ਉਹਦੇ ਵਿੱਚ ਆਪਣਾ ਸੀਸੀਟੀਵੀ ਵਿੱਚੋਂ ਸਾਰਾ ਉਹਨਾਂ ਨੇ ਮਤਲਬ ਰਿਕਾਰਡ ਕਰਕੇ ਸਾਰੇ ਆਪਣੇ ਪੁਲਿਸ ਵਿੱਚ ਸਾਰੇ ਗਰੁੱਪ ਵਿੱਚ ਉਹਨਾਂ ਨੇ ਸ਼ੇਅਰ ਕੀਤੀਆਂ ਵੈ ਤੇ ਬਾਕੀ ਉਹਨਾਂ ਨੇ ਕਿਹਾ ਕੋਈ ਗੱਲ ਨਹੀਂ ਆਪਾਂ ਮਾਤਾ ਜੀ ਤੁਹਾਨੂੰ ਪੂਰਾ ਆਪਾਂ ਵਿਸ਼ਵਾਸਤ ਬਣਿਆ ਕਿ ਆਪਾਂ ਜਲਦ ਤੋਂ ਜਲਦ ਉਹ ਬੰਦੇ ਫੜ ਲਵਾਂਗੇ ਮੈਂ ਇਹ ਹੀ ਕਹਿਣਾ ਚਾਹਾਂਗੀ ਚਲੋ ਉਹਨਾਂ ਨੇ ਇੱਕ ਹੁੰਦਾ ਬੰਦੇ ਨੂੰ ਕਿ ਅਸੀਂ ਛੂੜ ਤੋਂ ਪਾਈਆਂ ਸੀ ਉਹਨਾਂ ਨੇ ਪਾਈਆਂ ਹੀ ਆਪਣੀਆਂ ਛੂੜ ਤੋਂ ਛੂੜੀਆਂ ਪਾਈਆਂ ਸੀ ਇਹ ਜਮਾਨਾ ਕਿ ਅੱਜ ਕੱਲ ਸੋਨਾ ਪਾ ਕੇ ਬਾਹਰ ਨਾ ਨਿਕਲੋ ਤੇ ਇੱਕ ਜੜੇ ਆ ਬੰਦੇ ਰੋਕਦੇ ਨੇ ਪੁੱਛਦੇ ਨੇ ਰਸਤੇ ਪੁੱਛਦੇ ਨੇ ਜਾਂ ਕੁਝ ਪੁੱਛਦੇ ਨੇ ਬਿਲਕੁਲ ਵੀ ਇਹਨਾਂ ਕੋਲ ਨਾ ਖੜੇ ਹੋਵੋ